ਕੰਗਣਾ ਦੇ ਵੱਜੀ ਚਪੇੜ ਤੋਂ ਇੱਕ ਚੰਗੀ ਸ਼ੁਰੂਆਤ ਹੋਣ ਦੀ ਆਸ ਬੱਝ ਗਈ ਆ ਇੰਡੀਅਨ ਕਾਨੂੰਨ ਦੇ ਮੁਤਾਬਕ। ਉਹ ਕਿਹੜੀ ਚੰਗੀ ਆਸ ਬੱਝ ਗਈ, ਜਿਸ ਵੱਲ ਹਰ ਇੱਕ ਭੈਣ ਭਰਾ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਕੱਲ੍ਹ ਦੀ ਜਦੋਂ ਦੀ ਇਹ ਵੀਡੀਓ ਵਾਇਰਲ ਹੋਈ ਆ ਕਿ ਕੁਲਵਿੰਦਰ ਕੌਰ ਨਾਂ ਦੀ ਇੱਕ ਭੈਣ ਨੇ ਜਿਹੜਾ ਸੀ ਉਹ ਕੰਗਣਾ ਦੇ ਮੂੰਹ ਤੇ ਚਪੇੜ ਮਾਰੀ ਤੇ ਨਾਲ ਹੀ ਉਂਗਲਾਂ ਛਪ ਗਈਆਂ, ਤਾਂ ਉਸ ਵੀਡੀਓ ਨੇ ਹਰ ਪਾਸੇ ਇੱਕ ਹਲਚਲ ਮਚਾ ਦਿੱਤੀ ਆ, ਤਹਿਲਕਾ ਮਚਾ ਦਿੱਤਾ, ਜਿਸ ਤੇ ਵੱਖਰੇ ਵੱਖਰੇ ਤਰ੍ਹਾਂ ਦੇ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਵਿਚਾਰ ਆ ਰਹੇ ਨੇ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਸਵਾਲ ਇਹ ਬਣਦਾ ਕਿ ਉਸ ਭੈਣ ਕੁਲਵਿੰਦਰ ਕੌਰ ਨੇ ਚਪੇੜ ਉਹਦੇ ਕਿਉਂ ਮਾਰੀ, ਤੇ ਕੀ ਕੁਲਵਿੰਦਰ ਕੌਰ ਵੱਲੋਂ ਜਾਂ ਪੰਜਾਬ ਦੇ ਵੱਲੋਂ ਵੀ ਕੰਗਣਾ ਤੇ ਪਰਚਾ ਦਰਜ ਹੋਣਾ ਚਾਹੀਦਾ? ਉਹ ਕਿਹੜਾ ਪਰਚਾ ਜਿਹੜਾ ਵਾ ਦਰਜ ਹੋਣਾ ਚਾਹੀਦਾ ਜਿਹਨੂੰ ਸੰਪਰਦਾਇਕ ਦੰਗੇ ਕਹਿ ਦਿੰਦੇ ਨੇ? ਕੀ ਕੰਗਣਾ ਨੇ ਸੰਪਰਦਾਇਕ ਦੰਗੇ ਕਰਾਉਣ ਦੀ ਕੋਸ਼ਿਸ਼ ਕੀਤੀ? ਕੀ ਕੰਗਣਾ ਨੇ ਇੰਡੀਅਨ ਕਾਨੂੰਨ ਤੇ ਕੋਈ ਵਿਸ਼ਵਾਸ ਨਹੀਂ ਸੀ? ਕੀ ਇਹਨਾਂ ਨੂੰ ਉੱਥੇ ਐਪਲੀਕੇਸ਼ਨ ਦੇਣ ਤੋਂ ਬਾਅਦ ਜੇ ਉਹਨੂੰ ਨਿਆਂ ਨਾ ਕੋਈ ਮਿਲਦਾ, ਜੇ ਉਹਦੀ ਸੁਣਵਾਈ ਨਾ ਹੁੰਦੀ, ਫਿਰ ਉਹਨੂੰ ਸੋਸ਼ਲ ਮੀਡੀਆ ਤੇ ਆ ਕੇ ਆਪਣੀ ਪੋਸਟ ਸਾਂਝੀ ਕਰਨੀ ਚਾਹੀਦੀ? ਉਹਨੇ ਇੰਜ ਪੋਸਟ ਸਾਂਝੀ ਸ਼ੇਅਰ ਕੀਤੀ ਜਿਵੇਂ ਦੋ ਕੌਮਾਂ ਦੇ ਵਿੱਚ ਇੱਕ ਦੰਗਾ ਫਸਾਦ ਕਰਾਉਣਾ ਹੋਵੇ। ਮੈਂ ਤਾਂ ਸਮਝਦਾ ਕਿ ਕੰਗਣਾ ਦੇ ਖਿਲਾਫ ਵੀ ਪਹਿਲਾਂ ਸੰਪਰਦਾਇਕ ਦੰਗੇ ਭੜਕਾਉਣ ਦਾ ਪਰਚਾ ਰਜਿਸਟਰਡ ਹੋਣਾ ਚਾਹੀਦਾ, ਫਿਰ ਬਾਕੀ ਇਨਕੁਆਇਰੀ ਹੋਣੀ ਚਾਹੀਦੀ। ਹੁਣ ਭੈਣ ਕੁਲਵਿੰਦਰ ਕੌਰ ਨੇ ਚਪੇੜ ਕਿਉਂ ਮਾਰੀ? ਸਵਾਲ ਤਾਂ ਇਹ ਵੀ ਆ, ਵੇਖੋ, ਪੰਜਾਬ ਦੀ ਮਿੱਟੀ ਹੋਵੇ, ਚਾਹੇ ਕਿਸੇ ਵੀ ਸਟੇਟ ਦੀ ਮਿੱਟੀ ਹੋਵੇ, ਉਹਨੇ ਇਹ ਸਿਖਾਉਂਦੀ ਆ ਕਿ ਆਪਣੀਆਂ ਮਾਵਾਂ ਦਾ, ਆਪਣੇ ਬਾਪ ਦਾ ਹਰ ਇੱਕ ਨੂੰ ਸਤਿਕਾਰ ਕਰਨਾ ਚਾਹੀਦਾ। ਮਾਂ ਬਾਪ ਤੋਂ ਉੱਚੇ ਕੋਈ ਵੀ ਨਹੀਂ ਹੈਗਾ। ਜੇ ਪੰਜਾਬੀ 'ਚ ਆਪਾਂ ਇੰਜ ਕਹਿ ਲਈਏ ਕਿ ਮਾਂ ਬਾਪ ਹੀ ਰੱਬ ਹੁੰਦਾ, ਤੇ ਜੇ ਕੋਈ ਕਿਸੇ ਦੇ ਮਾਂ ਬਾਪ ਨੂੰ ਪਲੱਸ ਉਹਨਾਂ ਦੇ ਰੱਬ ਬਾਰੇ ਕੋਈ ਗਲਤ ਕਵੇ ਕਿ ਤੁਹਾਡਾ ਮਾਂ, ਤੁਹਾਡਾ ਪਿਓ ਜੋ ਅਣਖ ਗੈਰਤ ਨਾਲ ਭਰਪੂਰ ਹੋਵੇ ਤੇ 100-100, 50-50 ਰੁਪਈਏ ਤੇ ਦਿਹਾੜੀ ਤੇ ਆਉਂਦੇ ਆ, ਤੇ ਫਿਰ ਅਣਖੀ ਲੋਕਾਂ ਨੂੰ ਗੁੱਸਾ ਆਉਣਾ ਤਾਂ ਸੁਭਾਵਿਕ ਹੀ ਆ। ਉਸ ਦੀ ਜਗ੍ਹਾ ਤੇ ਕੋਈ ਵੀ ਹੁੰਦਾ, ਚਾਹੇ ਹਿਮਾਚਲ ਦੀ ਕੋਈ ਮੇਰੀ ਭੈਣ ਹੁੰਦੀ, ਚਾਹੇ ਕਿਸੇ ਵੀ ਸਟੇਟ ਦੀ ਹੁੰਦੀ, ਕੀ ਉਹਨੂੰ ਗੁੱਸਾ ਨਾ ਆਉਂਦਾ ਜੇ ਉਹਦੀ ਮਾਂ ਦੇ ਬਾਰੇ, ਉਹਦੇ ਬਾਪ ਦੇ ਬਾਰੇ ਕੁਛ ਕੋਈ ਗਲਤ ਬੋਲਦੇ? ਹੁਣ ਤੇ ਇੱਥੇ ਸਵਾਲ ਖੜਾ ਇਹ ਵੀ ਹੁੰਦਾ ਕਿ ਇਹ ਉੱਥੇ ਪ੍ਰਧਾਨ ਮੰਤਰੀ ਸੀ ਉਸ ਸਮੇਂ ਦੇ ਮੁਤਾਬਕ, ਕੀ ਇਹ ਫਾਈਨਾਂਸ ਮਿਨਿਸਟਰ ਸੀ, ਕੀ ਇਹ ਖੇਤੀ ਐਗਰੀਕਲਚਰ ਮਿਨਿਸਟਰ ਸੀ? ਵੀ ਤੂੰ ਤੇ ਕੁਝ ਵੀ ਨਹੀਂ ਸਾਂ, ਤੇ ਤੇਰਾ ਕੀ ਫਰਜ਼ ਬਣਦਾ ਕਿ ਕਿਸਾਨਾਂ ਦੇ ਬਾਰੇ, ਸਾਡੀਆਂ ਮਾਵਾਂ ਭੈਣਾਂ ਦੇ ਬਾਰੇ? ਕਿਸਾਨ ਸਾਰੇ ਹੀ ਆ, ਹਿਮਾਚਲ ਦੇ ਵੱਖਰੇ ਨੇ, ਵੀਰ ਵੀ ਕਿਸਾਨ ਨੇ। ਹਾਂ, ਉਹਨਾਂ ਦੀ ਕਿਸਾਨੀ ਦਾ ਨਜ਼ਰੀਆ ਵੱਖਰਾ ਹੋ ਸਕਦਾ, ਉਹ ਫਲਦਾਰ ਬੂਟਿਆਂ ਦੀ ਖੇਤੀ ਕਰਦੇ ਹੋਣਗੇ, ਹੈ ਤੇ ਕਿਸਾਨ ਹੀ ਆ ਨਾ। ਪੰਜਾਬ ਦੇ ਖੇਤੀਬਾੜੀ ਕਣਕ ਝੋਨੇ ਦੀ ਕਰਦੇ ਨੇ, ਮੱਕੀ ਦੀ ਕਰਦੇ ਨੇ, ਸੂਰਜਮੁਖੀ ਦੀ ਕਰਦੇ ਨੇ, ਹਰਿਆਣੇ ਵਾਲੇ ਵੀਰ ਕਰਦੇ ਨੇ, ਹੈ ਤੇ ਕਿਸਾਨ ਹੀ ਆ ਨਾ। ਹੁਣ ਇਹਨੂੰ ਕੀ ਲੋੜ ਪਈ ਸੀ? ਸਰਕਾਰ ਜਦੋਂ ਗੱਲ ਚੱਲ ਰਹੀ ਸੀ ਸਰਕਾਰ ਤੇ ਪਲੱਸ ਕਿਸਾਨਾਂ ਦੇ ਵਿੱਚ, ਇਹ ਕਿਸਾਨਾਂ ਤੇ ਸਰਕਾਰ ਦਾ ਮਸਲਾ ਸੀ, ਇਹਦਾ ਤੇ ਕੋਈ ਬਣਦਾ ਹੀ ਨਹੀਂ ਸੀ। ਇਹਨੇ ਕਿਉਂ ਸਾਡੀਆਂ ਪੰਜਾਬ ਦੀਆਂ ਮਾਵਾਂ ਧੀਆਂ ਦੇ ਖਿਲਾਫ ਬਿਆਨ ਦਿੱਤਾ? ਪਰਚਾ ਤਾਂ ਇਹ ਵੀ ਬਣਦਾ, ਹਿਮਾਚਲ ਸਰਕਾਰ ਨੂੰ ਤਾਂ ਪਰਚਾ ਇਹ ਵੀ ਦੇਣਾ ਚਾਹੀਦਾ ਕਿਸੇ ਦੀਆਂ ਭਾਵਨਾਵਾਂ ਨੂੰ ਤੋੜਨ ਦਾ। ਹੁਣ ਜਦੋਂ ਇਹਦੇ ਚਪੇੜ ਵੱਜ ਗਈ ਜਾਂ ਉਹਨੇ ਆਪਣੀ ਭਾਵਨਾ ਚ ਆ ਕੇ ਮਾਰ ਦਿੱਤੀ, ਤੇ ਚਾਹੀਦਾ ਤੇ ਇਹ ਸੀ ਕਿ ਇਹ ਉਹਨੂੰ ਗੱਲ ਨੂੰ ਅਧਿਕਾਰੀਆਂ ਤੱਕ ਜਾਂਦੀ, ਕੰਗਣਾ ਲੈ ਕੇ ਆਪਣੀ ਕੰਪਲੇਂਟ ਪਾਉਂਦੀ ਕਿ ਮੇਰੇ ਨਾਲ ਆਹ ਹੋਇਆ, ਇਹਦੀ ਇਨਕੁਆਇਰੀ ਕੀਤੀ ਜਾਵੇ। ਤੇ ਉਹ ਪ੍ਰਸ਼ਾਸਨ ਅਧਿਕਾਰੀ ਘੰਟੇ, 2 ਘੰਟੇ, 4 ਘੰਟੇ ਜਾਂ ਇੱਕ ਦਿਨ 'ਚ ਇਹਨੂੰ ਜੇ ਨਿਆਂ ਨਾ ਦਿੰਦੇ, ਤਾਂ ਫਿਰ ਇਹਨੂੰ ਸੋਸ਼ਲ ਮੀਡੀਆ 'ਚ ਆਉਣਾ ਚਾਹੀਦਾ ਸੀ। ਇਹਨੂੰ, ਇਸ ਬੀਬੀ ਨੂੰ, ਇਸ ਕੰਗਣਾ ਨੂੰ ਤਾਂ ਪ੍ਰਸ਼ਾਸਨ ਅਧਿਕਾਰੀਆਂ ਤੇ ਵਿਸ਼ਵਾਸ ਨਹੀਂ ਸੀ। ਇਹਨੇ ਫਟਕ ਕਰਕੇ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਦੀ ਕੋਸ਼ਿਸ਼ ਕੀਤੀ। ਇਹਦਾ ਅਰਥ ਕੀ ਆ? ਸਵਾਲ ਤਾਂ ਇੱਥੇ ਇਹ ਆਉਂਦਾ ਕਿ ਇਹਦਾ ਅਰਥ ਕੀ ਆ? ਅਰਥ ਫਿਰ ਜਿਹੜੇ ਸੰਵਿਧਾਨ ਨੂੰ ਪੜ੍ਹਨ ਵਾਲੇ ਜਾਂ ਅਧਿਕਾਰਾਂ ਤੇ ਕਰਤੱਵਾਂ ਦੇ ਵਿੱਚ ਅੰਤਰ ਸਮਝਣ ਵਾਲੇ ਇਹ ਗੱਲ ਸਮਝਦੇ ਆ ਕਿ ਇਹ ਇੱਕ ਭੜਕਾਹਟ ਸੀ ਜੋ ਇੱਕ ਦੰਗੇ ਕਰਾਉਣ ਵਾਲੀ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ। ਹਿਮਾਚਲ ਸਰਕਾਰ ਨੂੰ ਇਸ ਕੰਗਣਾ ਦੇ ਉੱਤੇ ਦੰਗੇ ਫਸਾਦ ਕਰਾਉਣ ਦਾ ਪਰਚਾ ਵੀ ਰਜਿਸਟਰਡ ਕਰਨਾ ਚਾਹੀਦਾ, ਜੋ ਇੱਕ ਬਿਲਕੁਲੋਂ ਜਾਇਜ਼ ਹੋਏਗਾ। ਤੇ ਉਸ ਕੁੜੀ ਕੁਲਵਿੰਦਰ ਕੌਰ ਨੂੰ ਉਹਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ, ਜਿਹਦਾ ਆਪਣੀ ਮਾਂ ਦੇ ਪ੍ਰਤੀ, ਆਪਣੇ ਬਾਪ ਦੇ ਪ੍ਰਤੀ, ਪੂਰੇ ਦੇ ਪੂਰੇ ਪੰਜਾਬ ਦੀਆਂ ਮਾਵਾਂ ਦੇ ਪ੍ਰਤੀ ਕਿੰਨਾ ਸਤਿਕਾਰ ਆ, ਉਹਨੂੰ ਪੰਜਾਬ ਸਰਕਾਰ ਨੂੰ ਸਨਮਾਨਿਤ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਹੋ ਸਕੇ ਤਾਂ ਪੰਜਾਬ ਸਰਕਾਰ ਉਹਨੂੰ ਆਪਣੇ ਇਸ ਅਦਾਰੇ ਵਿੱਚ ਲਿਆ ਕੇ ਇੱਕ ਵੱਡੀ ਨੌਕਰੀ ਦੇ ਕੇ ਨਵਾਜੇ, ਕਿਉਂਕਿ ਉਸ ਭੈਣ ਨੇ ਪੂਰੇ ਦੇ ਪੂਰੇ ਸਮਾਜ ਦੀਆਂ ਮਾਵਾਂ ਤੇ ਭੈਣਾਂ ਦਾ ਕੱਦ ਉੱਚਾ ਕੀਤਾ। ਜਦੋਂ ਕਿ ਅੱਜ ਬਹੁਤ ਸਾਰੇ ਅਸੀਂ ਵੇਖਦੇ ਹਾਂ ਕਿ ਕੁੜੀਆਂ ਨੂੰ ਕਿਹਾ ਜਾਂਦਾ ਕਿ ਕੁਰਾਹੇ ਪੈ ਰਹੀਆਂ ਨੇ, ਉਹ ਆਪਣੇ ਮਾਂ-ਬਾਪ ਤੋਂ ਬਾਗੀ ਹੋ ਰਹੀਆਂ ਨੇ, ਪਰ ਇਸ ਭੈਣ ਨੇ ਸਾਬਤ ਕਰ ਦਿੱਤਾ ਕਿ ਮਾਂ-ਬਾਪ ਤੋਂ ਉੱਪਰ ਕੋਈ ਵੀ ਨਹੀਂ। ਪੰਜਾਬ ਦੀਆਂ ਧੀਆਂ 'ਚ ਅੱਜ ਵੀ ਅਣਖ ਗੈਰਤ ਆ। ਮਾਤਾ ਭਾਗ ਕੌਰ ਵਾਲੀ ਪੂਰੀ ਦੀ ਪੂਰੀ ਸਪਿਰਿਟ ਜਿਹੜੀ ਉਹਨਾਂ 'ਚ ਅਣਖ ਗੈਰਤ ਉਸ ਭਰੀ ਪਈ ਆ। ਬਹੁਤ ਸਾਰੇ ਭੈਣ ਭਰਾਵਾਂ ਦੇ ਜਿਹੜੇ ਵਿਚਾਰ ਨੇ ਕਿ ਕੰਗਣਾ ਨੇ ਜੋ ਵੀ ਕੀਤਾ ਗਲਤ ਕੀਤਾ ਸੀ, ਇਹਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ, ਕੰਗਣਾ ਨੂੰ ਮਾਫੀ ਮੰਗਣੀ ਚਾਹੀਦੀ। ਜੇ ਕੰਗਣਾ ਸਿਆਣੀ ਹੁੰਦੀ ਤਾਂ ਮੈਂ ਤੇ ਸਮਝਦਾ ਸੀ ਕਿ ਉਸ ਭੈਣ ਦੇ ਕੋਲ ਜਾਂਦੀ ਤੇ ਉਸ ਭੈਣ ਨੂੰ ਗਲਵੱਕੜੀ ਲੈਂਦੀ, ਉਹ ਕੋਲ ਮਾਫੀ ਮੰਗਦੀ ਕਿ ਭੈਣ, ਮੇਰੇ ਕੋਲੋਂ ਗਲਤੀ ਹੋ ਗਈ ਸੀ, ਮੈਨੂੰ ਪੰਜਾਬ ਦੀਆਂ ਮਾਵਾਂ, ਧੀਆਂ, ਭੈਣਾਂ ਬਾਰੇ ਗੱਲ ਨਹੀਂ ਸੀ ਇੰਜ ਬੋਲਣੀ ਚਾਹੀਦੀ। ਪਰ ਕੰਗਣਾ ਨੇ ਤੇ ਮੈਨੂੰ ਇੰਜ ਲੱਗਦਾ ਕਿ ਕੋਈ ਚੰਗੀ ਸੂਝ-ਬੂਝ ਦਾ ਸਬੂਤ ਨਹੀਂ ਦਿੱਤਾ। ਜੇ ਹਿਮਾਚਲ ਦੇ ਲੋਕਾਂ ਨੇ ਉਹਨੂੰ ਐਮਪੀ ਬਣਾ ਦਿੱਤਾ, ਰੁਤਬਾ ਦੇ ਦਿੱਤਾ, ਉਹਨੂੰ ਆਪਣੇ ਰੁਤਬੇ ਮੁਤਾਬਕ ਗੱਲ ਕਰਨੀ ਚਾਹੀਦੀ। ਉਹਨੇ ਤੇ ਬੱਚਿਆਂ ਵਾਂਗੂ ਕੀਤਾ, ਜਿਵੇਂ ਇੱਕ ਬੱਚੇ ਦਬਾ ਦਬ ਗੱਲ ਨੂੰ ਭੜਕਾ ਕੇ ਬਾਹਰ ਸੁੱਟ ਦਿੰਦੇ ਨੇ। ਇਹ ਕੋਈ ਸਿਆਣਪ ਜਿਹੀ ਨਹੀਂ ਲੱਗੀ, ਇੱਕ ਮੂਰਖਤਾ ਜਿਹੀ ਵਾਲੀ ਗੱਲ ਜਿਹੀ ਲੱਗੀ ਆ ਕਿ ਜੋ ਇੱਕ ਐਮਪੀ ਨੂੰ ਜੇ ਇਹਨਾਂ ਲੋਕਾਂ ਨੇ ਚੁਣਿਆ ਤੇ ਉਹਨਾਂ ਦੇ ਵੀ ਭਾਵਨਾ ਨੂੰ ਸੱਟ ਵੱਜੀ ਹੋਗੀ। ਕੁਦਰਤੀ ਗੱਲ ਹੈ ਕਿ ਅਸੀਂ ਕਿਵੇਂ ਦਾ ਐਮਪੀ ਚੁਣ ਲਿਆ। ਤੇ ਇਹੋ ਜਿਹੇ ਐਮਪੀ ਜੇ ਪਾਰਲੀਮੈਂਟ 'ਚ ਜਾਣਗੇ ਤੇ ਕੀ ਲੋਕਾਂ ਦਾ ਸੁਣਵਾਈ ਕਰਨਗੇ, ਜਿਨ੍ਹਾਂ ਦਾ ਆਪਣੇ ਆਪ ਤੇ ਸੰਜਮ ਨਹੀਂ, ਜਿਨ੍ਹਾਂ ਦਾ ਆਪਣੇ ਆਪ ਤੇ ਕੰਟਰੋਲ ਹੀ ਨਹੀਂ। ਮੈਂ ਤੇ ਸਮਝਦਾ ਕਿ ਜੇ ਕੋਈ ਸਰਕਾਰ ਬਣਨ ਤੋਂ ਬਾਅਦ ਇਹਦੀ ਤੇ ਐਮਪੀ ਦੀ ਪੋਸਟ ਜਿਹੜੀ ਆ ਉਹ ਵੀ ਖਾਰਜ ਕਰ ਦੇਣੀ ਚਾਹੀਦੀ ਆ ਕਿ ਭਾਈ ਤੇਰੇ 'ਚ ਤੇ ਯੋਗਤਾ ਹੀ ਨਹੀਂ ਹੈਗੀ ਤੇ ਤੈਨੂੰ ਐਮਪੀ ਬਣ ਕੇ ਕੱਲ੍ਹ ਨੂੰ ਕਿਹੋ ਜਿਹੇ ਕਾਨੂੰਨਾਂ ਦੀ ਤੇਰੇ ਤੋਂ ਉਮੀਦ ਕੀਤੀ ਜਾ ਸਕਦੀ ਆ। ਮੈਂ ਸਮਝਦਾ ਕਿ ਵੇਖੋ, ਇਹ ਇਸ ਇਲਾਕੇ ਦੇ ਵਿੱਚੋਂ ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਨੰਦਪੁਰ ਸਾਹਿਬ ਨੂੰ 1704 ਵਿੱਚ ਘੇਰੇ ਪਏ ਸੀ, 13 ਜੰਗਾਂ ਜਿਹੜੀਆਂ ਸੀ, ਬਿਲਾਸਪੁਰ ਦਾ ਇਲਾਕਾ ਵੀ ਤਾਂ ਮੰਡੀ ਦੇ ਨੇੜੇ ਹੀ ਪੈ ਜਾਂਦਾ ਨਾ, ਉੱਥੋਂ ਦਾ ਭੀਮ ਚੰਦ ਸੀ ਜਿਹੜਾ ਅਗਵਾਈ ਕਰਦਾ ਸੀ। ਸਿੱਖਾਂ ਨੇ ਤੇ ਅੱਜ 300 ਪਲੱਸ ਸਾਲ ਹੋ ਗਏ, ਅਜੇ ਤੱਕ ਉਹ ਗੁੱਸਾ ਨਹੀਂ ਛੱਡਿਆ।
ਤੇ ਕੰਗਣਾ ਨੂੰ ਤੇ ਚਾਹੀਦਾ ਕਿ ਮੈਂ ਥੋੜ੍ਹਾ ਸੋਚ ਕੇ ਵਿਚਾਰਾਂ ਕਿ ਮੈਂ ਕਿਹੜੇ ਲੋਕਾਂ ਦੇ ਨਾਲ ਪੰਗਾ ਲੈ ਰਹੀ ਹਾਂ। ਇਹ ਅਣਖ ਗੈਰਤ ਦੇ ਭਰਪੂਰ ਨੇ, ਇਹ ਆਪਣੇ ਮਾਂ-ਬਾਪ ਤੇ ਉਂਗਲੀ ਉੱਠਣੀ ਬਰਦਾਸ਼ਤ ਨਹੀਂ ਕਰ ਸਕਦੇ। ਤੇ ਹਰੇਕ ਧੀ ਦਾ, ਹਰੇਕ ਪੁੱਤ ਦਾ ਇਹ ਫਰਜ਼ ਵੀ ਬਣਦਾ ਕਿ ਉਹ ਆਪਣੇ ਮਾਂ-ਬਾਪ ਦੀ ਅਣਖ ਗੈਰਤ ਲਈ ਹਰ ਕੁਰਬਾਨੀ ਦੇਣੀ ਜਾਇਜ਼ ਆ। ਮੈਂ ਤਾਂ ਸਮਝਦਾ ਭਾਰਤੀ ਸੰਵਿਧਾਨ ਨੂੰ ਇਸ ਧੀ ਨੂੰ ਮਾਨ ਸਨਮਾਨ ਦੇਣਾ ਚਾਹੀਦਾ ਤੇ ਨਾਲ ਹੀ ਉੱਥੋਂ ਦਾ ਜਿਹੜਾ ਵੀ ਸਟਾਫ, ਉਹਨੂੰ ਇਨਕੁਆਇਰੀ ਵੀ ਇੰਜ ਦੀ ਸੱਚ ਦੀ ਕਰਨੀ ਚਾਹੀਦੀ ਆ ਕਿ ਸੱਚ ਸਾਹਮਣੇ ਆਉਣਾ ਚਾਹੀਦਾ। ਇਸ ਭੈਣ ਕੁਲਵਿੰਦਰ ਕੌਰ ਨੇ ਕਿਸੇ ਹੋਰ ਭਾਵਨਾ ਨਾਲ ਉਹਦੇ ਚਪੇੜ ਨਹੀਂ ਮਾਰੀ। ਚਪੇੜ ਮਾਰਨ ਦਾ ਤੇ ਮੈਨੂੰ ਇੰਜ ਲੱਗਦਾ ਕਿ ਉਹਦੀ ਭਾਵਨਾ, ਉਹਦੀ ਸੱਟ ਵੱਜੀ ਸੀ ਕਿ ਉਹਦੀ ਮਾਂ ਨੂੰ ਗਲਤ ਬੋਲਿਆ ਗਿਆ। ਉਹ